Bipran Ki Reet ton Sach Da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਦੂਜੇ ਕਾਂਡ ਦਾ ਛੇਵੇਂ ਤੋਂ ਬਾਈਵਾਂ ਭਾਗ ਤੱਕ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ ਭਾਉ ਭਗਤ ਦਾ ਭੁਖਾ, ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ, ਤੁਮਰੋ ਦੂਧ ਬਿਰਧ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਪੰਨਾ ਗਿਆਰਾਂ ਸੌ ਪੰਜ। ਅਰਥ: ਹੇ ਦੁਰਯੋਧਨ, ਤੂੰ ਹਾਥੀ ਆਦਿਕ ਵੇਖ ਕੇ ਮਾਣ ਵਿੱਚ ਆ ਕੇ ਸਹੀ ਰਸਤੇ ਤੋਂ ਖੁੰਝ ਕੇ ਪਰਮਾਤਮਾ ਨੂੰ ਭੁਲਾ ਬੈਠਾ ਹੈ। ਇੱਕ ਪਾਸੇ ਤੇਰਾ ਦੁੱਧ ਹੈ, ਦੂਜੇ ਪਾਸੇ ਪਰਮਾਤਮਾ ਦੇ ਭਗਤ ਬਿਰਧ ਦਾ ਪਾਣੀ। ਇਹ ਪਾਣੀ ਮੈਨੂੰ ਅੰਮ੍ਰਿਤ ਦਿਸਦਾ ਹੈ। ਕਿਸ਼ਨ Singh ਪਰ ਝੂਠ ਕਵੀਸ਼ਰਾਂ ਦਾ ਮਹਿੰਗੇ ਮੁੱਲ ਵਿਕਾਮਦਾ ਆਏ ਕੇ ਜੀ। ਸਿਆਣੇ ਅਤੇ ਵਿਦਵਾਨ ਕਵੀ ਦਾ ਲਿਖਿਆ ਝੂਠ ਵੀ ਕਈ ਵਾਰੀ ਲੋਕਾਂ ਵਾਸਤੇ ਸੱਚ ਬਣ ਕੇ ਅਨਮੋਲ ਰਤਨ ਬਣ ਜਾਂਦਾ ਹੈ। ਪੁਰਾਣਾਂ ਵਿਚਲੀ ਬਿਪਰ ਦੀ ਸਾਰੀ ਲਿਖਤ ਮਿਥਿਹਾਸ ਹੈ। ਉਸ ਵਿਚਲਾ ਨਾ ਕੋਈ ਵਾਕਿਆ ਸੱਚ ਹੈ ਤੇ ਨਾ ਹੀ ਕਦੀ ਕਿਸੇ ਪਾਤਰ ਦੀ ਸੰਸਾਰ ਤੇ ਕੋਈ ਹੋਂਦ ਸੀ। ਪਰ ਲਿਖਣ ਵਾਲੇ ਦੇ ਢੰਗ ਕਮਾਲ ਦੇ ਨੇ। ਝੂਠ ਦੀ ਪੂਜਾ ਕਰਵਾ ਲਈ ਅਤੇ ਉਹ ਕੋਰਾ ਝੂਠ ਦਿਨੋਂ ਦਿਨ ਪੂਰਨ ਸੱਚ ਦਾ ਰੂਪ ਬਣਦਾ ਗਿਆ ਅਤੇ ਉਸ ਦੀ ਪੂਜਾ ਅੱਜ ਹੋਰ ਵੀ ਵਾਧੇ ਤੇ ਹੈ। ਮਨੁੱਖ ਨੂੰ ਨਿਆਰੇ ਆਚਰਨ ਵਾਲਾ ਬਣਾਉਣ ਆਏ ਸਤਿਗੁਰਾਂ ਨੇ ਸਤਿਕਾਰੀਆਂ ਜਾਣ ਵਾਲੀਆਂ ਇਹਨਾਂ ਪੁਰਾਣਿਕ ਕਥਾ ਕਹਾਣੀਆਂ ਦੀ ਵਰਤੋਂ ਪ੍ਰਥਾਏ ਸਾਖੀ ਦੇ ਤੌਰ ਤੇ ਕੀਤੀ ਹੈ। ਹਉਮੈ ਦਾ ਨਾਮ ਨਾਲ ਵਿਰੋਧ ਹੈ। ਹੰਕਾਰੀ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਕਦੇ ਨਿਵਾਸ ਨਹੀਂ ਕਰ ਸਕਦਾ, ਪਰ ਲੋਕਾਂ ਦੀ ਚਰਨ ਧੂੜ ਬਣਿਆ ਹਿਰਦਾ ਪ੍ਰਭੂ ਦੀ ਸੇਜ ਬਣ ਜਾਂਦਾ ਹੈ। ਵਾਸਤਵ ਵਿੱਚ ਨਾ ਕੋਈ ਕ੍ਰਿਸ਼ਨ ਹੋਇਆ ਹੈ ਤੇ ਨਾ ਹੀ ਰੋਟੀਓਂ ਆਤੁਰ ਅਥਲਾ ਕੰਗਾਲ ਬਿਦਰ ਨਾਂ ਦਾ ਕੋਈ ਭਗਤ ਹੀ ਹੋਇਆ। ਜਿਸ ਬਿਦਰ ਨਾਲ ਇਹ ਗਾਥਾ ਜੁੜੀ ਹੋਈ ਹੈ, ਉਹ ਬਿਦਰ ਤਾਂ ਦਿੱਲੀ ਦੇ ਕਥਿਤ ਸਮਰਾਟ ਧ੍ਰਿਤਰਾਸ਼ਟਰ ਦਾ ਭਰਾ ਅਤੇ ਉਸ ਦਾ ਮੁੱਖ ਮੰਤਰੀ ਸੀ। ਮਹਾਭਾਰਤ ਦੀ ਗਾਥਾ ਅਨੁਸਾਰ ਕਿਸੇ ਤਰ੍ਹਾਂ ਦੀ ਵੀ ਆਰਥਿਕ ਤੰਗੀ ਪਾਂਡਵਾਂ ਦੇ ਚਾਚੇ ਬਿਦਰ ਦੇ ਘਰ ਦੀਆਂ ਦਹਿਲੀਜ਼ਾਂ ਦੇ ਨੇੜੇ ਤੇੜੇ ਵੀ ਨਹੀਂ ਸੀ ਢੁੱਕ ਸਕਦੀ। ਪਰ ਇਸ ਕਹਾਣੀ ਤੋਂ ਮਿਲਦੀ ਸਿੱਖਿਆ ਗੁਰਮਤਿ ਦੇ ਆਸ਼ੇ ਦੇ ਅਨੁਕੂਲ ਹੈ। ਕਹਾਣੀ ਦਾ ਜਾਂ ਉਸ ਵਿਚਲੇ ਪਾਤਰਾਂ ਦਾ ਗੁਰਬਾਣੀ ਨਾਲ ਦੂਰ ਦਾ ਕੋਈ ਵਾਸਤਾ ਨਹੀਂ ਹੈ। ਭਾਉ ਭਗਤ ਵਾਲੀ ਨਿਮਰਤਾ ਵਿੱਚ ਭਗਵਾਨ ਦੇ ਦਰਸ਼ਨ ਹੋ ਰਹੇ ਹਨ। ਸਤਵਾਂ, ਛਿਣ ਮਾਤਰ ਸਮਾਂ। ਨਾਲ ਇਆਣੇ ਦੋਸਤੀ ਵਡਾਰੂ ਸਿਉ ਨੇਹ, ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨ ਥੇਹ। ਪੰਨਾ ਚਾਰ ਸੌ ਚੁਹੱਤਰ। ਅਰਥ: ਅਣਜਾਣ ਨਾਲ ਮਿੱਤਰਤਾ ਜਾਂ ਆਪਣੇ ਨਾਲੋਂ ਵੱਡੇ ਨਾਲ ਪਿਆਰ, ਇਹ ਇਉਂ ਹਨ ਜਿਵੇਂ ਪਾਣੀ ਵਿੱਚ ਲੀਕ ਹੈ, ਉਸ ਲੀਕ ਦਾ ਕੋਈ ਨਿਸ਼ਾਨ ਨਹੀਂ ਰਹਿੰਦਾ।
ਭਾਗ ਅੱਠਵਾਂ, ਜਿਵੇਂ ਪਿਆਸੇ ਲਈ ਨੀਰ। ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ, ਹਮਰੀ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਦਰ ਕੀ ਪੀਰ। ਰਹਾਉ। ਪੰਨਾ ਅੱਠ ਸੌ ਇਕਾਹਠ। ਅਰਥ, ਹੇ ਭਾਈ, ਪਰਮਾਤਮਾ ਦਾ ਪਿਆਰ ਮੇਰੇ ਮਨ ਵਿੱਚ ਤੀਰ ਵਾਂਗ ਲੱਗਾ ਹੋਇਆ ਹੈ। ਉਸ ਪ੍ਰੇਮ ਤੀਰ ਦੇ ਕਾਰਨ ਪੈਦਾ ਹੋਈ ਮੇਰੇ ਮਨ ਦੀ ਅੰਦਰਲੀ ਪੀੜ ਵੇਦਨਾ ਮੇਰਾ ਹਰੀ ਮੇਰਾ ਪ੍ਰਭੂ ਹੀ ਜਾਣਦਾ ਹੈ। ਰਹਾਉ। ਹੇ ਸਹੇਲੀਏ, ਉਸ ਪ੍ਰੇਮ ਦੇ ਤੀਰ ਦੇ ਕਾਰਨ ਹੁਣ ਮੇਰਾ ਮਨ ਪਰਮਾਤਮਾ ਦੇ ਦਰਸ਼ਨ ਵਾਸਤੇ ਇਉਂ ਲੋਸ਼ ਰਿਹਾ ਹੈ ਜਿਵੇਂ ਪਾਣੀ ਤੋਂ ਬਿਨਾਂ ਤਿਹਾਇਆ ਮਨੁੱਖ। ਭਾਗ ਨੌਵਾਂ, ਪ੍ਰਭੂ ਵਿਆਪਕਤਾ ਦੇ ਰੰਗ। ਜਲ ਮੈਂ ਉਪਜੈ ਜਲ ਤੇ ਦੂਰ, ਜਲ ਮੈਂ ਜੋਤ ਰਹਿਆ ਭਰਪੂਰ। ਕਿਸ ਨੇੜੈ ਕਿਸੇ ਆਖਾਂ ਦੂਰ, ਨਿਤ ਗੁਣ ਗਾਵਾਂ ਦੇਖ ਹਦੂਰ। ਪੰਨਾ ਚਾਰ ਸੌ ਗਿਆਰਾਂ। ਅਰਥ, ਸੂਰਜ ਅਤੇ ਚੰਦਰਮਾ ਸਰੋਵਰ ਆਦਿਕ ਦੇ ਪਾਣੀ ਵਿੱਚ ਚਮਕਦਾ ਹੈ, ਪਰ ਉਸ ਪਾਣੀ ਤੋਂ ਬਹੁਤ ਦੂਰ ਹੈ। ਪਾਣੀ ਵਿੱਚ ਉਸ ਦੀ ਜੋਤ ਲਿਸ਼ਕਾ ਮਾਰਦੀ ਹੈ। ਇਸੇ ਤਰ੍ਹਾਂ ਪਰਮਾਤਮਾ ਦੀ ਜੋਤ ਸਭ ਜੀਵਾਂ ਵਿੱਚ ਹਰ ਥਾਂ ਵਿਆਪਕ ਹੈ, ਪਰ ਉਹ ਪਰਮਾਤਮਾ ਨਿਰਲੇਪ ਵੀ ਹੈ, ਸਭ ਦੇ ਨੇੜੇ ਵੀ ਹੈ ਤੇ ਦੂਰ ਵੀ ਹੈ। ਮੈਂ ਇਹ ਨਹੀਂ ਦੱਸ ਸਕਦਾ ਕਿ ਉਹ ਕਿਸ ਦੇ ਨੇੜੇ ਹੈ ਤੇ ਕਿਸ ਦੇ ਦੂਰ ਹੈ। ਉਹ ਹਰ ਥਾਂ ਹਾਜ਼ਰ ਵੇਖ ਰਿਹਾ। ਮੈਂ ਉਸ ਗੁਣਾਂ ਦੇ ਖਜ਼ਾਨੇ ਪ੍ਰਭੂ ਦੇ ਗੁਣ ਗਾਉਂਦਾ ਹਾਂ। ਜਲ ਤਰੰਗ ਅਰ ਫੇਨ ਬੁਦਬੁਦਾ, ਜਲ ਤੇ ਭਿੰਨ ਨਾ ਹੋਈ। ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਨ ਨ ਹੋਈ। ਪੰਨਾ ਚਾਰ ਸੌ ਪਚਾਸੀ। ਅਰਥ, ਪਾਣੀ ਦੀਆਂ ਠਿੱਲਾਂ, ਪਾਣੀ ਤੇ ਆਈ ਝੱਗ ਅਤੇ ਬੁਲਬੁਲੇ, ਇਹ ਸਾਰੇ ਪਾਣੀ ਤੋਂ ਵੱਖਰੇ ਨਹੀਂ ਹੁੰਦੇ। ਤੇ ਐਵੇਂ ਹੀ ਇਹ ਦਿਸਦਾ ਤਮਾਸ਼ਾ ਰੂਪ ਜਗਤ ਪਰਮਾਤਮਾ ਦੀ ਰਚੀ ਹੋਈ ਖੇਡ ਹੈ। ਗਹੁ ਨਾਲ ਸੋਚਿਆਂ ਇਹ ਸਮਝ ਆ ਜਾਂਦੀ ਹੈ ਕਿ ਇਹ ਉਸ ਤੋਂ ਵੱਖਰਾ ਨਹੀਂ ਹੈ, ਸਭ ਗੋਬਿੰਦ ਹੀ ਹੈ। ਭਾਗ ਦਸਵਾਂ, ਅਚਰਜ ਖੇਡ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ। ਪੰਨਾ ਬਾਰਾਂ ਸੌ ਬਵੰਜਾ। ਅਰਥ, ਪਰਮਾਤਮਾ ਦੀ ਖੇਡ ਅਚਰਜ ਹੈ। ਪਾਣੀ ਨਾਲ ਭਰੇ ਥਾਵਾਂ ਤੋਂ ਬਰੇਤੇ ਕਰ ਦਿੰਦਾ ਹੈ, ਬਰੇਤੇ ਤੋਂ ਖੂਹ ਬਣਾ ਦਿੰਦਾ ਹੈ ਅਤੇ ਖੂਹ ਦੇ ਥਾਂ ਤੇ ਪਹਾੜ ਕਰ ਦਿੰਦਾ। ਜ਼ਮੀਨ ਉੱਤੇ ਪਏ ਨੂੰ ਅਸਮਾਨੀ ਚਾੜ੍ਹ ਦਿੰਦਾ ਹੈ, ਅਸਮਾਨਾਂ ਉੱਤੇ ਚੜ੍ਹੇ ਨੂੰ ਹੇਠਾਂ ਡੇਗ ਦਿੰਦਾ ਹੈ। ਜੇਨ ਕਲਾ ਧਾਰਿਓ ਆਕਾਸ਼ੰ ਬੈਸੰਤਰੰ ਕਾਸ਼ਟ ਬੇਸ਼ਟੰ, ਜੇਨ ਕਲਾ ਸਸ ਸੂਰ ਨਖਤਰੰ ਜੋਤਰੰ ਸਾਸੰ ਸਰੀਰ ਧਾਰਣੰ, ਜੇਨ ਕਲਾ ਮਾਤ ਗਰਭ ਪ੍ਰਤਪਾਲੰ ਨੈ ਛਜੰਤ ਜਠ ਰੋਗਣਾ, ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹਿ ਛਜੰਤ ਤਰੰਗ ਤੋਇਣ। ਪੰਨਾ ਤੇਰਾਂ ਸੌ ਉਨਾਹਠ। ਅਰਥ, ਜਿਸ ਪਰਮਾਤਮਾ ਨੇ ਆਪਣੀ ਸੱਤਿਆ ਨਾਲ ਆਕਾਸ਼ ਨੂੰ ਟਿਕਾਇਆ ਹੋਇਆ ਹੈ ਅਤੇ ਅੱਗ ਨੂੰ ਲੱਕੜ ਨਾਲ ਢੱਕਿਆ ਹੋਇਆ ਹੈ, ਭਾਵ ਲੱਕੜੀ ਦੇ ਅੰਦਰ ਅੱਗ ਰੱਖੀ ਹੋਈ ਹੈ, ਜਿਸ ਪ੍ਰਭੂ ਨੇ ਆਪਣੀ ਤਾਕਤ ਨਾਲ ਪਰਮਾਤਮਾ ਸੂਰਜ ਤਾਰਿਆਂ ਵਿੱਚ ਆਪਣਾ ਪ੍ਰਕਾਸ਼ ਟਿਕਾਇਆ ਹੈ ਅਤੇ ਸਭ ਸਰੀਰਾਂ ਵਿੱਚ ਸੁਵਾਸ ਟਿਕਾਏ ਹੋਏ ਹਨ, ਜਿਸ ਅਕਾਲ ਪੁਰਖ ਨੇ ਆਪਣੀ ਸੱਤਿਆ ਨਾਲ ਮਾਂ ਦੇ ਪੇਟ ਵਿੱਚ ਜੀਵਾਂ ਦੀ ਰਾਖੀ ਦਾ ਪ੍ਰਬੰਧ ਕੀਤਾ ਹੋਇਆ ਹੈ, ਮਾਂ ਦੇ ਪੇਟ ਦੀ ਅੱਗ ਰੂਪ ਰੋਗ ਜੀਵ ਦਾ ਨਾਸ਼ ਕਰ ਸਕਦਾ ਹੈ। ਹੇ ਨਾਨਕ, ਉਸ ਪ੍ਰਭੂ ਨੇ ਇਹ ਸੰਸਾਰ ਸਰੋਵਰ ਨੂੰ ਆਪਣੀ ਤਾਕਤ ਨਾਲ ਆਸਰਾ ਦਿੱਤਾ ਹੋਇਆ ਹੈ। ਇਸ ਦੇ ਸਾਗਰ ਦੇ ਪਾਣੀ ਦੀਆਂ ਲਹਿਰਾਂ ਜੀਵ ਦਾ ਨਾਸ਼ ਨਹੀਂ ਕਰ ਸਕਦੀਆਂ, ਹਾਲਾਂਕਿ ਪਾਣੀ ਧਰਤੀ ਨਾਲੋਂ ਤਿੰਨ ਗੁਣਾ ਹੈ। ਧਰਤੀ ਦੀ ਮਿੱਟੀ ਇੰਨੇ ਪਾਣੀ ਵਿੱਚ ਖੁਰ ਵੀ ਸਕਦੀ ਹੈ, ਪਰ ਕਾਦਰ ਦੀ ਸ਼ਕਤੀ ਨਾਲ ਸਭ ਥਾਉਂ ਥਾਈਂ ਟਿਕੇ ਹੁਕਮੀ ਦੇ ਹੁਕਮ ਦੀ ਪਾਲਣਾ ਕਰ ਰਹੇ ਹਨ। ਤੁਧ ਭਾਵੇ ਤਾਂ ਬਖਸ਼ ਲੈ ਖੋਟੇ ਸੰਗ ਖਰੇ, ਨਾਨਕ ਭਾਵੇ ਪਾਰ ਬ੍ਰਹਮ ਪਾਹਨ ਨੀਰ ਤਰੇ। ਪੰਨਾ ਦੋ ਸੌ ਇਕਾਹਠ। ਅਰਥ, ਗੁਰਦੇਵ ਜੀ ਦਾ ਫਰਮਾਨ ਹੈ ਕਿ ਜੇ ਪਰਮਾਤਮਾ ਨੂੰ ਚੰਗਾ ਲੱਗੇ ਤਾਂ ਉਹ ਵਿਕਾਰਾਂ ਵਿੱਚ ਪੱਥਰ ਦਿਲ ਹੋ ਚੁੱਕੇ ਬੰਦਿਆਂ ਨੂੰ ਨਾਮ ਜਲ ਅੰਮ੍ਰਿਤ ਦੀ ਦਾਤ ਦੇ ਕੇ ਵਿਕਾਰਾਂ ਦੀਆਂ ਲਹਿਰਾਂ ਵਿੱਚੋਂ ਡੁੱਬਣੋਂ ਬਚਾ ਲੈਂਦਾ ਹੈ। ਲੋਕਾਂ ਦੇ ਮਨਾਂ ਵਿੱਚ ਕਰਾਮਾਤਾਂ ਦਾ ਉਚੇਚਾ ਭਰਮ ਪਾਉਣ ਵਾਲੇ ਮਾਇਆ ਗਰਸੇ ਬ੍ਰਾਹਮਣੀ ਚੇਲੇ ਸਤਿਗੁਰਾਂ ਦੇ ਇਸ ਮਹਾਂਵਾਕ ਦਾ ਹਵਾਲਾ ਦੇ ਕੇ ਤਸਵੀਰਾਂ ਵਿੱਚ ਪੱਥਰਾਂ ਨੂੰ ਸਮੁੰਦਰ ਤੇ ਤਰਦਾ ਦਰਸਾਉਂਦੇ ਹਨ ਅਤੇ ਅਜਿਹੀ ਤਸਵੀਰ ਨੂੰ ਸ੍ਰੀ ਰਾਮ ਜੀ ਦੇ ਬਣਾਏ ਕਥਿਤ ਪੁਲ ਨਾਲ ਜਾ ਜੋੜਦੇ ਹਨ। ਇਸ ਤਰ੍ਹਾਂ ਗੁਰਬਾਣੀ ਤੋਂ ਮਿਲਦੇ ਵਡਮੁੱਲੇ ਉਪਦੇਸ਼ ਤੋਂ ਮਨੁੱਖ ਨੂੰ ਵਰਜਣ ਦਾ ਅਤੇ ਗੁਰਬਾਣੀ ਦੀ ਬੇਅਦਬੀ ਕਰਨ ਦਾ ਪਾਪ ਖੱਟਦੇ ਹਨ। ਭਾਗ ਗਿਆਰ੍ਹਵਾਂ, ਡੂਬ ਮੂਏ ਵਿਨ ਪਾਣੀ। ਬਿਨ ਗੁਰ ਸਾਚੇ ਭਗਤ ਨਾ ਹੋਵੀ, ਹੋਰ ਭੂਲੀ ਫਿਰੇ ਇਆਣੀ, ਮਨਮੁਖ ਫਿਰੇ ਸਦਾ ਦੁਖ ਪਾਵੇਂ, ਡੂਬ ਮੂਏ ਵਿਨ ਪਾਣੀ। ਪੰਨਾ ਛੇ ਸੌ ਦੋ। ਅਰਥ, ਸੱਚੇ ਗੁਰੂ ਦੀ ਸ਼ਰਨ ਆਏ ਬਿਨਾਂ ਭਗਤੀ ਨਹੀਂ ਹੋ ਸਕਦੀ, ਭਾਵ ਸੱਚੇ ਗੁਰੂ ਤੋਂ ਬਿਨਾਂ ਸਹੀ ਜੀਵਨ ਜੁਗਤ ਦੀ ਸੋਝੀ ਨਹੀਂ ਆ ਸਕਦੀ। ਜਿਹੜੀ ਅਣਜਾਣੀ ਲੁਕਾਈ ਗੁਰੂ ਦੇ ਦਰ ਤੇ ਨਹੀਂ ਆਉਂਦੀ, ਉਹ ਕੁਰਾਹੇ ਪਈ ਰਹਿੰਦੀ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਭਟਕਦੇ ਫਿਰਦੇ ਹਨ, ਸਦਾ ਦੁਖੀ ਰਹਿੰਦੇ ਹਨ। ਉਹ ਮਾਨੋ ਪਾਣੀ ਤੋਂ ਬਿਨਾਂ ਹੀ ਡੁੱਬ ਮਰਦੇ ਹਨ। ਨਾਮੇ ਰਾਤਾ ਪਵਿੱਤ ਸਰੀਰਾ, ਬਿਨ ਨਾਮੇ ਡੂਬ ਮੂਏ ਬਿਨ ਨੀਰਾ। ਪੰਨਾ ਇੱਕ ਹਜ਼ਾਰ ਬਵੰਜਾ। ਅਰਥ, ਜਿਹੜਾ ਮਨੁੱਖ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਹੈ, ਉਸ ਦਾ ਸਰੀਰ ਵਿਕਾਰਾਂ ਦੀ ਮੈਲ ਤੋਂ ਪਵਿੱਤਰ ਰਹਿੰਦਾ ਹੈ। ਪਰ ਜਿਹੜੇ ਮਨੁੱਖ ਨਾਮ ਤੋਂ ਸੁੰਜੇ ਰਹਿੰਦੇ ਹਨ, ਉਹ ਮਾਨੋ ਪਾਣੀ ਤੋਂ ਬਿਨਾਂ ਹੀ ਡੁੱਬ ਮਰਦੇ ਹਨ, ਭਾਵ ਉਹ ਵਿਕਾਰਾਂ ਵਿੱਚ ਡੁੱਬ ਕੇ ਆਤਮਿਕ ਮੌਤ ਮਰਦੇ ਹਨ। ਭਾਗ ਬਾਰ੍ਹਵਾਂ, ਜਲ ਨਹੀਂ ਡੂਬੈ।
ਹਰ ਸੰਗ ਰਾਤੇ ਨਹੀਂ ਡੂਬੇ ਜਲਾ, ਹਰ ਸੰਗ ਰਾਤੇ ਸੁਫਲ ਫਲਾ। ਪੰਨਾ ਦੋ ਸੌ ਇੱਕ। ਅਰਥ, ਪਰਮਾਤਮਾ ਦੀ ਯਾਦ ਵਿੱਚ ਮਸਤ ਰਿਹਾ ਮਨੁੱਖ ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਪਾਣੀਆਂ ਵਿੱਚ ਗਰਕ ਨਹੀਂ ਹੋ ਸਕਦਾ। ਮਨੁੱਖਾ ਜਨਮ ਦਾ ਸੋਹਣਾ ਮਨੋਰਥ ਪ੍ਰਾਪਤ ਕਰ ਲੈਂਦਾ ਹੈ। ਕਿਸੇ ਸਮੁੰਦਰ, ਦਰਿਆ ਅਥਵਾ ਸਰੋਵਰ ਦੇ ਪਾਣੀਆਂ ਦੀ ਗੱਲ ਨਹੀਂ ਹੈ, ਵਿਕਾਰ ਰੂਪ ਪਾਣੀ ਦਾ ਜ਼ਿਕਰ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਹ ਨਾ ਸਾਕੈ ਜਾਲੇ। ਪੰਨਾ ਛੇ ਸੌ ਉਣਾਸੀ। ਅਰਥ, ਪਰਮਾਤਮਾ ਦੀ ਸਿਫਤ ਸਲਾਹ ਨਾਲ ਭਰਪੂਰ ਗੁਰੂ ਦਾ ਸ਼ਬਦ ਮੇਰੀ ਜਿੰਦ ਦੇ ਨਾਲ ਵਸਦਾ ਹੈ। ਪਰਮਾਤਮਾ ਦਾ ਨਾਮ ਇੱਕ ਐਸਾ ਧਨ ਹੈ ਜਿਹੜਾ ਪਾਣੀ ਵਿੱਚ ਡੁੱਬਦਾ ਨਹੀਂ, ਜਿਸ ਨੂੰ ਚੋਰ ਚੁਰਾ ਨਹੀਂ ਸਕਦਾ, ਜਿਸ ਨੂੰ ਅੱਗ ਸਾੜ ਨਹੀਂ ਸਕਦੀ। ਰਹਾਉ। ਐਸਾ ਹਰ ਧਨ ਸੰਚੀਏ ਭਾਈ, ਭਾਹ ਨਾ ਜਾਲੈ ਜਲ ਨਹੀਂ ਡੁੱਬੈ, ਸੰਗ ਛੋੜ ਕਰ ਕਤੋਂ ਨਾ ਜਾਈ। ਰਹਾਉ। ਪੰਨਾ ਤਿੰਨ ਸੌ ਪੰਝੱਤਰ। ਅਰਥ, ਹੇ ਵੀਰ, ਇਹੋ ਜਿਹਾ ਪਰਮਾਤਮਾ ਦਾ ਨਾਮ ਧਨ ਇਕੱਠਾ ਕਰਨਾ ਚਾਹੀਦਾ ਹੈ ਜਿਸ ਨੂੰ ਅੱਗ ਸਾੜ ਨਹੀਂ ਸਕਦੀ, ਜੋ ਪਾਣੀ ਵਿੱਚ ਡੁੱਬਦਾ ਨਹੀਂ ਅਤੇ ਜੋ ਸਾਥ ਛੱਡ ਕੇ ਕਿਸੇ ਵੀ ਹੋਰ ਥਾਂ ਨਹੀਂ ਜਾਂਦਾ। ਭਾਗ ਤੇਰ੍ਹਵਾਂ, ਦੁੱਧ ਤੇ ਪਾਣੀ ਦੀ ਪ੍ਰੀਤ। ਜਲ ਦੁੱਧ ਨਿਆਈ ਰੀਤ ਅਬ ਦੁੱਧ ਆਂਚ ਨਹੀਂ ਮਨ ਐਸੀ ਪ੍ਰੀਤ ਹਰੇ। ਪੰਨਾ ਚਾਰ ਸੌ ਚੁਰੰਜਾ। ਅਰਥ, ਪਰਮਾਤਮਾ ਤੇ ਜੀਵ ਆਤਮਾ ਦੇ ਪਿਆਰ ਦੀ maryada ਪਾਣੀ ਤੇ ਦੁੱਧ ਦੇ ਮਿਆਰ ਵਰਗੀ ਹੈ। ਜਦੋਂ ਪਾਣੀ ਦੁੱਧ ਨਾਲ ਇੱਕ ਰੂਪ ਹੋ ਜਾਂਦਾ ਹੈ, ਤਦੋਂ ਪਾਣੀ ਦੁੱਧ ਨੂੰ ਸੇਕ ਨਹੀਂ ਲੱਗਣ ਦਿੰਦਾ। ਹੇ ਮਨ, ਪਰਮਾਤਮਾ ਦਾ ਪਿਆਰ ਇਹੋ ਜਿਹਾ ਹੀ ਹੈ, ਉਹ ਜੀਵਾਂ ਨੂੰ ਵਿਕਾਰਾਂ ਦਾ ਸੇਕ ਨਹੀਂ ਲੱਗਣ ਦਿੰਦਾ। ਭਾਗ ਚੌਦ੍ਹਵਾਂ, ਸੰਸਾਰ ਸਿਰਜਣਾ ਦਾ ਪ੍ਰਧਾਨ ਤੱਤ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ, ਨਿਰਮਲ ਮੈਲਾ ਨਾ ਥੀਏ, ਸ਼ਬਦ ਰਤੇ ਪਤ ਹੋਏ। ਪੰਨਾ ਉੱਨੀ। ਅਰਥ, ਗੁਰੂ ਦੇ ਸ਼ਬਦ ਵਿੱਚ ਰੰਗੇ ਹੋਏ ਨੂੰ ਲੋਕ ਪਰਲੋਕ ਵਿੱਚ ਆਦਰ ਮਿਲਦਾ ਹੈ। ਉਹ ਸਦਾ ਪਵਿੱਤਰ ਰਹਿੰਦਾ ਹੈ, ਉਸ ਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਉਸ ਨੂੰ ਇਹ ਯਕੀਨ ਬਣਿਆ ਰਹਿੰਦਾ ਹੈ ਪਰਮਾਤਮਾ ਤੋਂ ਸੂਖਮ ਤੱਤ ਪਵਨ ਬਣਿਆ, ਪਵਨ ਤੋਂ ਜਲ ਹੋਂਦ ਵਿੱਚ ਆਇਆ, ਜਲ ਤੋਂ ਸਾਰਾ ਜਗਤ ਰਚਿਆ ਗਿਆ ਤੇ ਇਸ ਰਚੇ ਸੰਸਾਰ ਦੇ ਹਰੇਕ ਘਟ ਵਿੱਚ ਪਰਮਾਤਮਾ ਦੀ ਜੋਤ ਸਮਾਈ ਹੋਈ ਹੈ। ਜਲ ਤਰੰਗ ਅਗਨੀ ਪਵਨੇ ਫੁਨ ਤ੍ਰੈ ਮਿਲ ਜਗਤ ਉਪਾਇਆ, ਐਸਾ ਬਲ ਛਲ ਤਿਨ ਕੋ ਦੀਆ, ਹੁਕਮੀ ਠਾਕ ਰਹਾਇਆ। ਪੰਨਾ ਤੇਰਾਂ ਸੌ ਪੰਤਾਲੀ। ਅਰਥ, ਗੁਰੂ ਦੀ ਰਾਹੀਂ ਇਹ ਸਮਝ ਆਉਂਦੀ ਹੈ ਕਿ ਪਰਮਾਤਮਾ ਨੇ ਆਪ ਹੀ ਪਾਣੀ, ਅੱਗ, ਹਵਾ ਆਦਿਕ ਤੱਤ ਪੈਦਾ ਕੀਤੇ ਹਨ। ਪ੍ਰਭੂ ਦੇ ਹੁਕਮ ਵਿੱਚ ਹੀ ਇਹਨਾਂ ਨੇ ਮਿਲ ਕੇ ਜਗਤ ਪੈਦਾ ਕੀਤਾ। ਪਰਮਾਤਮਾ ਨੇ ਇਹਨਾਂ ਤਿੰਨਾਂ ਤੱਤਾਂ ਨੂੰ ਬੇਅੰਤ ਤਾਕਤ ਦਿੱਤੀ ਹੈ, ਪਰ ਆਪਣੇ ਹੁਕਮ ਨਾਲ ਇਹਨਾਂ ਨੂੰ ਬੇਥਵੀ ਤਾਕਤ ਵਰਤਣ ਵੱਲੋਂ ਰੋਕ ਵੀ ਰੱਖਿਆ ਹੈ।
ਭਾਗ ਪੰਦਰਵਾਂ, ਪਾਣੀ ਜੀਉ ਹੈ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪੰਨਾ ਚਾਰ ਸੌ ਬਹੱਤਰ। ਅਰਥ, ਅੰਨ ਦਾ ਕੋਈ ਦਾਣਾ ਵੀ ਜ਼ਿੰਦਗੀ ਤੋਂ ਬਿਨਾਂ ਨਹੀਂ ਹੈ। ਪਾਣੀ ਇੱਕ ਅਜਿਹੀ ਜ਼ਿੰਦਗੀ ਹੈ ਜਿਸ ਦੇ ਕਾਰਨ ਹਰੇਕ ਜੀਵ ਬਨਸਪਤੀ ਸਮੇਤ ਹਰਾ ਹੈ, ਭਾਵ ਜਿੰਦ ਵਾਲਾ ਹੈ। ਭਾਗ ਸੋਲ੍ਹਵਾਂ, ਅੱਥਰੂ ਰੂਪ ਨੀਰ। ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਣ ਮਿਲਾਵੈ ਮੇਰੇ ਪ੍ਰਾਣ ਜੀਵਾਇਆ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਉ। ਪੰਨਾ ਚੁਰਾਨਵੇਂ। ਅਰਥ, ਪਰਮਾਤਮਾ ਹੀ ਮੇਰਾ ਅਸਲ ਸੱਜਣ ਹੈ, ਮੇਰਾ ਪਾਤਸ਼ਾਹ ਹੈ, ਇਹੀ ਮੇਰਾ ਪ੍ਰੀਤਮ ਹੈ। ਮੈਨੂੰ ਆਤਮਿਕ ਜੀਵਨ ਵੀ ਪਰਮਾਤਮਾ ਹੀ ਦਿੰਦਾ ਹੈ। ਮੇਰੀ ਹਰ ਵੇਲੇ ਤਾਂਘ ਹੈ ਕਿ ਕੋਈ ਗੁਰਮੁਖ ਉਸ ਪ੍ਰੀਤਮ ਨੂੰ ਲਿਆ ਕੇ ਮੈਨੂੰ ਮਿਲਾ ਦੇਵੇ। ਹੇ ਮੇਰੇ ਪ੍ਰੀਤਮ ਪ੍ਰਭੂ, ਮੈਂ ਤੇਰੇ ਦਰਸ਼ਨ ਕਰਨ ਤੋਂ ਬਿਨਾਂ ਰਹਿ ਨਹੀਂ ਸਕਦਾ। ਤੇਰੇ ਵਿਛੋੜੇ ਵਿੱਚ ਮੇਰੀਆਂ ਅੱਖਾਂ ਵਿੱਚੋਂ ਬਿਰਹੋਂ ਦਾ ਪਾਣੀ ਇੱਕ ਸਾਰ ਚੱਲ ਰਿਹਾ ਹੈ। ਭਾਗ ਸਤਾਰਵਾਂ, ਜਿਵੇਂ ਨੀਰ ਬਿਨ ਮੱਛੀ ਮਰ ਜਾਂਦੀ ਹੈ। ਹਰ ਸਿਉ ਪ੍ਰੀਤ ਅੰਤਰ ਮਨ ਬੇਧਿਆ, ਹਰ ਬਿਨ ਰਹਿਣ ਨਾ ਜਾਈ। ਜਿਉ ਮਛਲੀ ਬਿਨ ਨੀਰੇ ਬਿਨਸੈ, ਤਿਉ ਨਾਮੇ ਬਿਨ ਮਰ ਜਾਈ। ਪੰਨਾ ਛੇ ਸੌ ਸੱਤ। ਅਰਥ, ਪਰਮਾਤਮਾ ਨਾਲ ਪਿਆਰ ਦੇ ਕਾਰਨ ਜਿਸ ਮਨੁੱਖ ਦਾ ਹਿਰਦਾ ਅਥਵਾ ਮਨ ਵਿੱਝ ਜਾਂਦਾ ਹੈ, ਉਸ ਪ੍ਰਭੂ ਦੀ ਯਾਦ ਤੋਂ ਬਿਨਾਂ ਰਹਿ ਨਹੀਂ ਸਕਦਾ। ਜਿਵੇਂ ਪਾਣੀ ਤੋਂ ਬਿਨਾਂ ਮੱਛੀ ਮਰ ਜਾਂਦੀ ਹੈ, ਤਿਵੇਂ ਉਹ ਭਗਤ ਪ੍ਰਭੂ ਦੇ ਨਾਮ ਤੋਂ ਬਿਨਾਂ ਆਪਣੀ ਆਤਮਿਕ ਮੌਤ ਆ ਗਈ ਸਮਝਦਾ ਹੈ। ਭਾਗ ਅਠਾਰਵਾਂ, ਪਾਣੀ ਪਿਲਾਉਣ ਦੀ ਸੇਵਾ। ਪੀਏ ਤਾਂ ਪਾਣੀ ਆਣੀ ਮੀਰਾ, ਖਾਹੇ ਤਾਂ ਪੀਸਣ ਜਾਉ, ਪੱਖਾ ਫੇਰੀ ਪੈਰ ਮਲੋਵਾਂ, ਜਪਤ ਰਹਾਂ ਤੇਰਾ ਨਾਉ। ਪੰਨਾ ਨੌ ਸੌ ਇਕਾਨਵੇਂ। ਅਰਥ, ਹੇ ਪ੍ਰਭੂ, ਮੈਨੂੰ ਤਾਂ ਸਮਝ ਨਹੀਂ ਹੈ ਕਿ ਮੈਂ ਕਿਸ ਕਿਸ ਤਰ੍ਹਾਂ ਦੇ ਹੁਕਮ ਪੂਰੇ ਤੌਰ ਤੇ ਕਮਾ ਸਕਦਾ ਹਾਂ, ਪਰ ਜੇ ਤੂੰ ਮਿਹਰ ਕਰੇ ਹੇ ਸੱਚੇ ਪਾਤਸ਼ਾਹ ਮੀਰਾ, ਮੈਂ ਤੇਰੇ ਬੰਦਿਆਂ ਲਈ ਪੀਣ ਵਾਸਤੇ ਪਾਣੀ ਢੋਵਾਂ, ਤੇਰੇ ਬੰਦਿਆਂ ਦੇ ਖਾਣ ਵਾਸਤੇ ਚੱਕੀ ਪੀਹਾਂ, ਪੱਖਾ ਫੇਰਾਂ, ਤੇਰੇ ਬੰਦਿਆਂ ਦੇ ਪੈਰ ਘੁੱਟਾਂ ਤੇ ਸਦਾ ਤੇਰਾ ਨਾਮ ਜਪਾਂ। ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੇ ਪੀਸਣ ਪੀਸ ਕਮਾਵਾਂ, ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਪੰਨਾ ਸੱਤ ਸੌ ਉਣੰਜਾ। ਅਰਥ, ਗੁਰਦੇਵ ਜੀ ਫਰਮਾਨ ਕਰਦੇ ਹਨ, ਮੇਰੀ ਪਰਮਾਤਮਾ ਅੱਗੇ ਸਦਾ ਇਹੀ ਬੇਨਤੀ ਹੋਵੇ ਕਿ ਹੇ ਪ੍ਰਭੂ, ਮੈਂ ਤੇਰੇ ਸੰਤ ਜਨਾਂ ਦਾ ਦਰਸ਼ਨ ਕਰਦਾ ਹਾਂ, ਉਹਨਾਂ ਨੂੰ ਪੱਖਾ ਝੱਲਦਾ ਰਹਾਂ, ਉਹਨਾਂ ਵਾਸਤੇ ਪਾਣੀ ਢੋਂਦਾ ਰਹਾਂ ਤੇ ਮੈਂ ਉਹਨਾਂ ਦੇ ਦਰ ਤੇ ਚੱਕੀ ਪੀਹ ਕੇ ਸੇਵਾ ਕਰਦਾ ਰਹਾਂ। ਭਾਗ ਉੱਨੀਵਾਂ, ਸੰਸਾਰ ਪਾਣੀ ਦਾ ਬੁਲਬੁਲਾ ਹੈ।
ਕਹਿਤ ਨਾਨਕ ਗੁਰ ਪ੍ਰਸਾਦੀ ਬੂਝੋ, ਕੋਈ ਐਸਾ ਕਰੇ ਵਿਚਾਰਾ। ਜਿਉ ਜਲ ਉੱਪਰ ਫੇਨ ਬੁਦਬੁਦਾ, ਤੈਸਾ ਇਹ ਸੰਸਾਰਾ। ਜਿਸ ਤੇ ਹੋਆ ਤਿਸੇ ਸਮਾਣਾ, ਚੂਕ ਗਿਆ ਪਸਾਰਾ। ਪੰਨਾ ਬਾਰਾਂ ਸੌ ਸਤਵੰਜਾ ਅਤੇ ਅਠਵੰਜਾ। ਅਰਥ, ਗੁਰਦੇਵ ਜੀ ਦਾ ਫਰਮਾਨ ਹੈ, ਹੇ ਭਾਈ, ਤੁਸੀਂ ਗੁਰੂ ਦੀ ਕਿਰਪਾ ਨਾਲ ਹੀ ਸਹੀ ਜੀਵਨ ਰਾਹ ਸਮਝ ਸਕਦੇ ਹੋ। ਜਿਹੜਾ ਮਨੁੱਖ ਸਮਝਦਾ ਹੈ, ਉਹ ਜਗਤ ਦੀ ਅਸਲੀਅਤ ਬਾਰੇ ਆਪਣੇ ਖਿਆਲ ਇਉਂ ਬਣਾਉਂਦਾ ਹੈ ਕਿ ਜਿਵੇਂ ਪਾਣੀ ਉੱਤੇ ਝੱਗ ਹੈ ਤੇ ਬੁਲਬੁਲਾ ਹੈ, ਜੋ ਝੱਬਦੇ ਹੀ ਮਿਟ ਜਾਂਦਾ ਹੈ, ਤਿਵੇਂ ਹੀ ਇਹ ਜਗਤ ਹੈ। ਜਿਸ ਪਰਮਾਤਮਾ ਤੋਂ ਇਹ ਜਗਤ ਪੈਦਾ ਹੁੰਦਾ ਹੈ, ਜਦੋਂ ਉਸ ਵਿੱਚ ਹੀ ਲੀਨ ਹੋ ਜਾਂਦਾ ਹੈ ਤਾਂ ਇਹ ਸਾਰਾ ਜਗਤ ਪਸਾਰਾ ਮੁੱਕ ਜਾਂਦਾ ਹੈ। ਭਾਗ ਵੀਹਵਾਂ, ਜਲ ਵਿੱਚ ਕਮਲ ਜਿਹੀ ਨਿਰਲੇਪਤਾ। ਜਿਉ ਜਲ ਮੈਂ ਕਮਲ ਅਲਿਪਤੋ ਵਰਤੈ, ਤਿਉ ਵਿੱਚੇ ਗ੍ਰਹਿ ਉਦਾਸਾ। ਪੰਨਾ ਨੌ ਸੌ ਉਣੰਜਾ। ਅਰਥ, ਗੁਰੂ ਦੇ ਹੁਕਮ ਵਿੱਚ ਤੁਰਨ ਵਾਲਾ ਮਨੁੱਖ ਗ੍ਰਹਿਸਤ ਵਿੱਚ ਰਹਿੰਦਾ ਹੋਇਆ ਵੀ ਇਉਂ ਉਪਰਾਮ ਰਹਿੰਦਾ ਹੈ ਜਿਵੇਂ ਪਾਣੀ ਵਿੱਚ ਉੱਗਿਆ ਹੋਇਆ ਕੌਲ ਫੁੱਲ ਪਾਣੀ ਤੋਂ ਅਸਰ ਤੋਂ ਬਚਿਆ ਰਹਿੰਦਾ ਹੈ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਪੰਨਾ ਦੋ ਸੌ ਬਹੱਤਰ। ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੈ ਸਾਣੇ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਰਹੇ ਇਕਾਂਤ ਏਕੋ ਮਨ ਵਸਿਆ, ਆਸਾ ਮਾਹਿ ਨਿਰਾਸੋ। ਅਗੰਮ ਅਗੋਚਰ ਦੇਖ ਦਿਖਾਏ, ਨਾਨਕ ਤਾ ਕਾ ਦਾਸੋ। ਪੰਨਾ ਨੌ ਸੌ ਅਠੱਤੀ। ਅਰਥ, ਜਿਵੇਂ ਪਾਣੀ ਵਿੱਚ ਉੱਗਿਆ ਹੋਇਆ ਕੌਲ ਫੁੱਲ ਪਾਣੀ ਨਾਲੋਂ ਨਿਰਾਲਾ ਰਹਿੰਦਾ ਹੈ, ਜਿਵੇਂ ਨਦੀ ਵਿੱਚ ਤਰਦੀ ਮੁਰਗਾਈ, ਭਾਵ ਉਸ ਦੇ ਖੰਭ ਪਾਣੀ ਨਾਲ ਨਹੀਂ ਭਿੱਜਦੇ, ਇਸੇ ਤਰ੍ਹਾਂ ਹੇ ਨਾਨਕ, ਗੁਰੂ ਦੇ ਸ਼ਬਦ ਵਿੱਚ ਸੁਰਤ ਜੋੜ ਕੇ ਨਾਮ ਜਪਿਆਂ ਸੰਸਾਰ ਸਮੁੰਦਰ ਤਰ ਜਾਈਦਾ ਹੈ। ਜੋ ਮਨੁੱਖ ਸੰਸਾਰ ਦੀਆਂ ਆਸਾਂ ਵੱਲੋਂ ਨਿਰਾਸ਼ ਰਹਿੰਦੇ ਹਨ, ਜਿਨ੍ਹਾਂ ਦੇ ਮਨ ਵਿੱਚ ਇੱਕ ਪ੍ਰਭੂ ਹੀ ਵਸਦਾ ਹੈ, ਉਹ ਸੰਸਾਰ ਵਿੱਚ ਰਹਿੰਦੇ ਹੋਏ ਵੀ ਸੰਸਾਰ ਤੋਂ ਲਾਂਭੇ ਇਕਾਂਤ ਵਿੱਚ ਵਸਦੇ ਹਨ। ਅਜਿਹੇ ਜੀਵਨ ਵਾਲਾ ਜੋ ਮਨੁੱਖ ਅਗੰਮ ਤੇ ਅਗੋਚਰ ਪ੍ਰਭੂ ਦਾ ਦਰਸ਼ਨ ਕਰਕੇ ਹੋਰਨਾਂ ਨੂੰ ਦਰਸ਼ਨ ਕਰਾਉਂਦਾ ਹੈ, ਨਾਨਕ ਉਸ ਦਾ ਦਾਸ ਹੈ। ਭਾਗ ਇੱਕੀਵਾਂ, ਪਾਣੀ ਪਿਤਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਪੰਨਾ ਅੱਠ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਨਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਪੰਨਾ ਇੱਕ ਸੌ ਛਿਆਲੀ। ਅਰਥ, ਹਵਾ ਜੀਵਾਂ ਦਾ ਮਾਨੋ ਗੁਰੂ ਹੈ, ਭਾਵ ਹਵਾ ਸਰੀਰਾਂ ਲਈ ਇਉਂ ਹੈ ਜਿਵੇਂ ਗੁਰੂ ਜੀਵਾਂ ਦੇ ਆਤਮਾ ਲਈ ਹੈ। ਪਾਣੀ ਜੋ ਸਭ ਜੀਵਾਂ ਦਾ ਪਿਓ ਹੈ ਅਤੇ ਧਰਤੀ ਸਭ ਦੀ ਵੱਡੀ ਮਾਂ ਹੈ। ਦਿਨ ਅਤੇ ਰਾਤ ਖਿਡਾਵਾ ਤੇ ਖਿਡਾਈ ਵੀ ਹਨ। ਇਹਨਾਂ ਨਾਲ ਸਾਰਾ ਸੰਸਾਰ ਖੇਡ ਰਿਹਾ ਹੈ, ਭਾਵ ਸੰਸਾਰ ਦੇ ਸਾਰੇ ਜੀਵ ਰਾਤ ਨੂੰ ਸੌਣ ਵਿੱਚ ਤੇ ਦਿਨੇ ਕਾਰ ਵਿਹਾਰ ਵਿੱਚ ਪਰਚੇ ਪਏ ਹਨ।
ਪੌਣ ਗੁਰੂ ਪਾਣੀ ਪਿਤ ਜਾਤਾ, ਉਦਰ ਸੰਜੋਗੀ ਧਰਤੀ ਮਾਤਾ, ਰੈਣ ਦਿਨਸ ਦੁਇ ਦਾਈ ਦਾਇਆ, ਜਗ ਖੇਲੈ ਖੇਲਾਈ ਹੈ। ਪੰਨਾ ਇੱਕ ਹਜ਼ਾਰ ਇੱਕੀ। ਅਰਥ ਹਵਾ ਜੋ ਸਰੀਰਾਂ ਲਈ ਇਉਂ ਹੈ ਜਿਵੇਂ ਗੁਰੂ ਜੀਵਾਂ ਦੇ ਆਤਮਾ ਵਾਸਤੇ ਹੈ, ਪ੍ਰਭੂ ਆਪ ਹੀ ਹੈ। ਪਾਣੀ ਜੋ ਸਭ ਜੀਵਾਂ ਦਾ ਪਿਓ ਹੈ, ਇਹ ਵੀ ਪ੍ਰਭੂ ਆਪ ਹੀ ਹੈ। ਧਰਤੀ ਜਿਹੜੀ ਇਸ ਵਾਸਤੇ ਜੀਵਾਂ ਦੀ ਮਾਂ ਅਖਵਾਉਣ ਯੋਗ ਹੈ ਕਿ ਇਹ ਮਾਂ ਵਾਂਗ ਸਭ ਚੀਜ਼ਾਂ ਨੂੰ ਆਪਣੇ ਪੇਟ ਵਿੱਚ ਰੱਖਦੀ ਹੈ ਤੇ ਪੇਟ ਵਿੱਚੋਂ ਪੈਦਾ ਕਰਦੀ ਹੈ, ਇਹ ਵੀ ਪਰਮਾਤਮਾ ਆਪ ਹੀ ਹੈ, ਕਿਉਂਕਿ ਸਭ ਕੁਝ ਪਰਮਾਤਮਾ ਨੇ ਆਪਣੇ ਆਪ ਤੋਂ ਪ੍ਰਗਟ ਕੀਤਾ ਹੈ। ਦਿਨ ਤੇ ਰਾਤ ਜੋ ਜੀਵਾਂ ਵਾਸਤੇ ਦੋਵੇਂ ਖਿਡਾਵੀ ਤੇ ਖਿਡਾਵਾ ਹਨ ਤੇ ਇਹਨਾਂ ਦੇ ਪ੍ਰਭਾਵ ਵਿੱਚ ਜਗਤ ਖੇਡ ਰਿਹਾ ਹੈ, ਇਹ ਵੀ ਉਹ ਆਪ ਹੀ ਹੈ। ਇਹ ਸਾਰੀ ਖੇਡ ਉਹ ਆਪ ਹੀ ਖੇਡ ਰਿਹਾ ਹੈ। ਪਾਣੀ ਚਿੱਤ ਨਾ ਧੋਪਈ, ਮੁਖ ਪੀਤੈ ਤਿਖ ਜਾਏ, ਪਾਣੀ ਪਿਤਾ ਜਗਤ ਕਾ, ਫਿਰ ਪਾਣੀ ਸਭ ਖਾਏ। ਪੰਨਾ ਬਾਰਾਂ ਸੌ ਚਾਲੀ। ਅਰਥ ਪਾਣੀ ਨਾਲ ਚੁਲੀ ਕੀਤਿਆਂ ਮਨ ਨਹੀਂ ਧੁੱਪ ਸਕਦਾ, ਹਾਂ ਮੂੰਹ ਨਾਲ ਪਾਣੀ ਪੀਤਿਆਂ ਤ੍ਰੇਹ ਮਿਟ ਜਾਂਦੀ ਹੈ। ਪਾਣੀ ਤੋਂ ਸਾਰਾ ਸੰਸਾਰ ਪੈਦਾ ਹੁੰਦਾ ਹੈ। ਜਲ ਤੇ ਤ੍ਰਿਭੁਵਨ ਸਾਜਿਆ, ਜਲ ਹੀ ਸਾਰੇ ਜਗਤ ਨੂੰ ਨਾਸ਼ ਕਰਦਾ ਹੈ। ਭਾਗ ਬਾਈਵਾਂ, ਬੀਰਜ ਰੂਪ ਪਾਣੀ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ, ਮੈਂ ਨਾਹੀ ਕਛ ਅਹੁ ਨ ਮੋਰਾ, ਤਨ ਧਨ ਸਭ ਰਸ ਗੋਬਿੰਦ ਤੋਰਾ। ਪੰਨਾ ਤਿੰਨ ਸੌ ਛੱਤੀ। ਅਰਥ ਜੀਵ ਨੂੰ ਕਿਸ ਗੱਲ ਦਾ ਹੰਕਾਰ ਹੈ? ਪਿਓ ਦੀ ਗੰਦੀ ਬੂੰਦ ਅਤੇ ਮਾਂ ਦੀ ਰਕਤ, ਇਹਨਾਂ ਦੋਹਾਂ ਤੋਂ ਹੀ ਪਰਮਾਤਮਾ ਨੇ ਜੀਵ ਦਾ ਇਹ ਮਿੱਟੀ ਦਾ ਬੁੱਤ ਬਣਾਇਆ। ਹੇ ਮੇਰੇ ਗੋਬਿੰਦ, ਤੇਥੋਂ ਵੱਖਰੀ ਮੇਰੀ ਕੋਈ ਹਸਤੀ ਨਹੀਂ ਹੈ ਅਤੇ ਕੋਈ ਮੇਰੀ ਮਲਕੀਅਤ ਨਹੀਂ ਹੈ। ਇਹ ਸਰੀਰ, ਧਨ ਅਤੇ ਇਹ ਜਿੰਦ ਸਭ ਤੇਰੇ ਹੀ ਦਿੱਤੇ ਹੋਏ ਹਨ। ਕਿਤਾਬ Bipran Ki Reet ton Sach Da Marg, ਭਾਗ ਸੱਤਵਾਂ, ਲੇਖਕ gurbaksh singh kala afghana, ਦੂਜੇ ਕਾਂਡ ਦਾ ਛੇਵੇਂ ਤੋਂ ਬਾਈਵਾਂ ਭਾਗ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।